ਸਤਿਗੁਰੂ ਦੀ ਹਾਜ਼ਰੀ ਭਰਦੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਫਸੋਸ ਦੇ ਦਿਹਾੜੇ ਦੇ ਉੱਤੇ ਸਾਰੀ ਸਾਧ ਸੰਗਤ ਆਪਾਂ ਜੁੜ ਕੇ ਬੈਠੇ ਹਾਂ। ਇੱਕ ਸਾਲ ਬੀਤ ਗਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚੋਰੀ ਹੋਇਆ। ਸਾਨੂੰ ਇਨਸਾਫ ਨਹੀਂ ਮਿਲਿਆ। ਬੜੇ ਧਰਨੇ ਵੀ ਲਾਏ, ਜੇਲ੍ਹਾਂ ਵੀ ਕੱਟੀਆਂ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਪ੍ਰਕਾਸ਼ ਸਿੰਘ ਬਾਦਲ ਬੜਾ ਘਾਲ ਸਿਆਸਤਦਾਨ ਹੈ, ਉਹ ਹਰ ਵੇਲੇ ਪਲਟੀ ਮਾਰਦਾ ਹੈ। ਕਿਸਾਨ ਸੜਕਾਂ ਤੇ ਆਏ ਤੇ ਸਰਸੇ ਵਾਲੇ ਬਾਬੇ ਦਾ ਵਿੱਚ ਮਸਲਾ ਆ ਗਿਆ। ਸੜਕਾਂ ਮੱਲ ਲਈਆਂ, ਰੇਲਾਂ ਰੋਕੀਆਂ ਕਾਫੀ ਦਿਨ। ਉਸ ਲੜਾਈ ਨੂੰ ਠੰਡਾ ਪਾਉਣ ਵਾਸਤੇ ਇੱਕਦਮ ਜਦੋਂ ਸਿੱਖਾਂ ਨੇ ਸੁਣਿਆ ਵੀ ਸਰਸੇ ਵਾਲੇ ਬਾਬੇ ਨੂੰ ਮਾਫ ਕਰਤਾ, ਸਾਰੇ ਹੱਕੇ ਬੱਕੇ ਰਹਿ ਗਏ, ਲੋਕ ਇੱਧਰ ਨੂੰ ਤੁਰ ਪਏ। ਤੇ ਜਦੋਂ ਲੋਕਾਂ ਦੀ ਰਫ਼ਤਾਰ ਵਧੀ, ਜਦੋਂ ਸਾਰੀਆਂ ਸਿੱਖ ਸੰਗਤਾਂ ਦਾ ਰੋਸ ਭੜਕਿਆ, ਫੇਰ ਉਹਨੂੰ ਕਹਿੰਦੇ ਮਾਫ ਨਹੀਂ ਕੀਤਾ। ਬਰਗਾੜੀ ਵਾਲਾ ਕਾਂਡ ਵਿੱਚੋਂ ਨਿਕਲਿਆ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਇੱਕ ਜੂਨ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਕਾਂਡ ਵਾਪਰੇ ਨੇ, ਇਹ ਕਿਸੇ ਗੈਰ ਬੰਦੇ ਨੇ ਨਹੀਂ ਕੀਤੇ ਜਿਨ੍ਹਾਂ ਨੂੰ ਤੁਸੀਂ ਲੱਭਦੇ ਫਿਰਦੇ ਹੋ। ਇਹ ਖੁਦ ਸਰਕਾਰ ਨੇ ਕੀਤੇ ਨੇ ਤੇ ਕਰਾਏ ਨੇ। ਜਿਹੜਾ ਬੰਦੇ ਨੇ ਆਪ ਕੰਮ ਕਰਨਾ ਹੋਵੇ ਤੇ ਫਿਰ ਦੱਸੋ ਆਪਣੇ ਆਪ ਨੂੰ ਫੜ ਸਕਦਾ?
ਪਰ ਸਿੱਖ ਸੰਗਤਾਂ ਦਾ ਸਾਨੂੰ ਧੰਨਵਾਦ ਕਰਨਾ ਪਊਗਾ। ਸਰਕਾਰ ਦੀਆਂ ਬਾਹਾਂ ਖੜੀਆਂ ਕਰਾ ਛੱਡੀਆਂ, ਸਰਕਾਰ ਬੇਵਸ ਹੋ ਗਈ ਸੀ। ਭਾਵੇਂ ਉਸ ਵੇਲੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਨੂੰ ਮੁੱਖ ਰੱਖ ਕੇ ਸਾਡੇ ਸਿੰਘ ਸ਼ਹੀਦ ਹੋਏ, ਲਾਠੀ ਚਾਰਜ ਹੋਇਆ, ਸੜਕਾਂ ਮੱਲੀਆਂ, ਬੇਵਸੀ ਹੋ ਗਈ ਸੀ ਸਰਕਾਰ ਦੀ, ਪੁਲਿਸ ਬੜਾ ਦੂਰ ਕਰਨ ਲੱਗ ਗਈ। ਸਾਰੇ ਰਸਤੇ ਕੀ ਲਿੰਕ ਰੋਡਾਂ ਵੀ ਲੋਕਾਂ ਨੇ ਬੰਦ ਕਰ ਛੱਡੀਆਂ। ਤੇ ਸਾਧ ਸੰਗਤ ਜੀ, ਕੋਈ ਇਨਸਾਫ ਦੀ ਗੱਲ ਤੁਰੀ ਨਾ, ਲੋਕ ਟੱਪੇ ਇਕੱਠੇ ਹੋ ਗਏ। ਉਦੋਂ ਭਲਾ ਘੱਟ ਰੋਕਾਂ ਲੱਗੀਆਂ ਸੀ? ਕੋਈ ਕਸਰ ਸਰਕਾਰ ਨੇ ਛੱਡੀ ਨਹੀਂ ਜਿਹੜਾ ਜ਼ੋਰ ਨਾ ਲਾਇਆ ਹੋਵੇ। ਤੇ ਲੋਕਾਂ ਨੇ ਜਿਹੜਾ ਉੱਥੇ ਬੇਮਿਸਾਲ ਇਕੱਠ ਕੀਤਾ, ਉਹ ਕਿਸ ਗੱਲ ਦੀ ਗਵਾਹੀ ਭਰਦਾ ਸੀ? ਕਿ ਸਾਨੂੰ ਲੜਾਈ ਆਪ ਲੜਨੀ ਪੈਣੀ, ਨਿਆਂ ਵੀ ਸਾਨੂੰ ਆਪ ਨੂੰ ਲੈਣਾ ਪੈਣਾ। ਹਾਲੇ ਤੱਕ ਚੁਰਾਸੀ ਵਿੱਚ ਜਿਹੜੇ ਦਿੱਲੀ, ਕਾਨਪੁਰ, ਬੋਕਾਰੋ ਜਿਹੜੇ ਸਾਡੇ ਸਿੱਖ ਭਜਾ ਭਜਾ ਕੇ, ਤੇਲ ਪਾ ਪਾ ਕੇ, ਟਾਇਰ ਪਾ ਪਾ ਕੇ ਸਾੜੇ ਤੇ ਮਾਰੇ, ਦੱਸੋ ਹਾਂ, ਹਿੰਦੁਸਤਾਨ ਦੀਆਂ ਅਦਾਲਤਾਂ ਨੇ ਸਾਨੂੰ ਇਨਸਾਫ ਦੇਤਾ? ਕਿਹੜੇ ਇਨਸਾਫ ਦੀ ਗੱਲ ਕਰਦੇ ਆ? ਜੇ ਇਨਸਾਫ ਲੈਣਾ, ਜੇ ਨਿਆਂ ਕਰਨਾ, ਫਿਰ ਪਾਵਰ ਤੁਹਾਨੂੰ ਆਪਣੇ ਹੱਥ ਵਿੱਚ ਲੈਣੀ ਪਊਗੀ। ਡਾਂਗ ਤੁਹਾਡੇ ਹੱਥ ਵਿੱਚ ਚਾਹੀਦੀ ਹੈ। ਡਾਂਗ ਕਿਸੇ ਦੇ ਹੱਥ ਵਿੱਚ ਹੋਵੇ, ਆਪਾਂ ਕਹੀਏ ਸਾਨੂੰ ਇਨਸਾਫ ਮਿਲੇ, ਨਹੀਂ ਫਿਰ ਤਾਂ ਮੋਢੇ ਹੀ ਭੱਜਣਗੇ। ਇਸ ਕਰਕੇ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ, ਘਬਰਾਉਣਾ ਵੀ ਨਹੀਂ ਚਾਹੀਦਾ। ਮੈਂ ਇੱਕ ਗੱਲ ਨੂੰ ਬੜਾ ਅਹਿਮ ਮੰਨਦਾ। ਆ ਥੋੜਾ ਸਮਾਂ ਪਹਿਲਾਂ ਅਸੀਂ ਐ ਸਮਝਣ ਲੱਗ ਗਏ ਸੀ ਕਿ ਅੱਜ ਦਾ ਜਿਹੜਾ ਨੌਜਵਾਨ ਹੈ ਨਾ ਸਾਡਾ, ਇਹ ਸਾਡੇ ਹੱਥਾਂ ਚੋਂ ਨਿਕਲ ਗਿਆ, ਬੇਵਸੀ ਹੋ ਗਈ ਹੈ, ਮਾਂ ਪਿਓ ਦੇ ਕੰਟਰੋਲ ਤੋਂ ਗਿਆ ਬਾਹਰ, ਪਤਾ ਨਹੀਂ ਕੀ ਹੋਣਾ ਹੈ, ਕੋਈ ਨਸ਼ਿਆਂ 'ਚ ਵੜ ਗਿਆ, ਕੁਛ ਹੋ ਗਿਆ। ਪਰ ਮੈਂ ਬਲਿਹਾਰ ਜਾਂਦਾ ਕਿ ਜਿੰਨਾ ਅੱਜ ਨੌਜਵਾਨ ਸੁਚੇਤ ਹੈ ਨਾ, ਅਸੀਂ ਨਹੀਂ ਓਨੇ ਸੁਚੇਤ ਹੈਗੇ।
ਬੋਲੇ ਸੋ ਨਿਹਾਲ।
ਸਾਡੇ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਤੇ ਚੰਗੀ ਤਰ੍ਹਾਂ ਚੱਲ ਵੀ ਨਹੀਂ ਸਕਦੇ, ਅੱਜ ਉਹ ਵੀ ਇਹੀ ਗੱਲ ਕਰ ਰਹੇ ਨੇ। ਉਹੀ ਅੱਜ ਉਹੀ ਉਹ ਵੀ ਅੱਜ ਭਿੰਡਰਾਂ ਵਾਲੇ ਦੀ ਗੱਲ ਹੀ ਸੁਣ ਰਹੇ ਨੇ। ਉਹ ਵੀ ਮੋਬਾਈਲ ਦੇ ਉੱਤੇ ਉਹੀ ਕੁਛ ਘੁਮਾ ਰਹੇ ਨੇ, ਪੋਸਟਾਂ ਪਾ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਦੀ ਤਾਂ ਗੱਲ ਹੀ ਛੱਡੋ, ਸੁਖਬੀਰ ਬਾਦਲ ਦੀ ਗੱਲ ਹੀ ਛੱਡੋ, ਦੋ ਮਹੀਨੇ ਰੁਕ ਜਾਓ ਤੁਸੀਂ, ਦੋ ਮਹੀਨੇ ਤੁਸੀਂ ਦੇਖਿਓ ਬਣਦਾ ਕੀ ਹੈ ਪੰਜਾਬ ਦੇ ਵਿੱਚ, ਕਿਉਂਕਿ ਸਾਡਾ ਨੌਜਵਾਨ ਜਾਗ ਉੱਠਿਆ। ਪਰ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ, ਜਿਸ ਦਿਨ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਨਾ, ਆ ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ ਜਾਂ ਹੋਰ ਥਾਵਾਂ ਤੇ ਸਾਡਾ ਨੌਜਵਾਨ ਵਾਪਸ ਆ ਰਿਹਾ, ਵਾਪਸ ਆ ਰਿਹਾ ਹੈ, ਉਹ ਸਿੱਖੀ ਦੇ ਵਿੱਚ ਆ ਰਿਹਾ ਹੈ ਔਰ ਬੜੀ ਤੇਜ਼ੀ ਦੇ ਨਾਲ ਆ ਰਿਹਾ ਹੈ। ਇਹ ਇਹ ਇਸ ਗੱਲ ਦੀ ਸਾਨੂੰ ਖੁਸ਼ੀ ਹੈ। ਸੈਂਟਰ ਦੀਆਂ ਏਜੰਸੀਆਂ ਵੀ ਸੁਣ ਲੈਣ, ਇੱਥੋਂ ਦੀਆਂ ਏਜੰਸੀਆਂ ਵੀ ਸੁਣ ਲੈਣ, ਸਰਕਾਰ ਪੰਜਾਬ ਦੀ ਵੀ ਸੁਣ ਲਵੇ ਤੇ ਸੈਂਟਰ ਦੀ ਵੀ ਸੁਣ ਲਵੇ। ਹੁਣ ਸਾਡਾ ਨੌਜਵਾਨ ਜਾਗ ਉੱਠਿਆ, ਹੁਣ ਬਹੁਤਾ ਚਿਰ ਅਸੀਂ ਗੁਲਾਮ ਨਹੀਂ ਰਹਿ ਸਕਦੇ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਾਡੇ ਮੋਢਿਆਂ ਦੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਸਰਬੱਤ ਖਾਲਸੇ ਨੇ ਪਾਤੀ। ਪਤਾ ਨਹੀਂ ਅਸੀਂ ਇਸ ਗੱਲ ਦੇ ਯੋਗ ਹੈਗੇ ਸੀ ਜਾਂ ਨਹੀਂ ਹੈਗੇ, ਜ਼ਿੰਮੇਵਾਰੀ ਪਾਤੀ, ਪਰ ਵਿਸ਼ਵਾਸ ਵੀ ਦਿਵਾਉਣਾ ਚਾਹੁੰਦਾ। ਸਰਕਾਰ ਨੇ ਇੱਕ ਚਾਲ ਚੱਲੀ, ਸਮਝਣ ਦੀ ਲੋੜ ਹੈ ਕਿ ਜਿੱਥੇ ਸਿੱਖ ਜੁੜਿਆ ਨਾ, ਉਸ ਸੋਮੇ ਨੂੰ ਤਬਾਹ ਕਰੋ। ਕਿੱਥੇ ਜੁੜਿਆ ਸੀ? ਅਕਾਲ ਤਖਤ ਸਾਹਿਬ ਨਾਲ। ਕਿੱਥੇ ਜੁੜਿਆ ਸੀ? ਗੁਰੂ ਗ੍ਰੰਥ ਸਾਹਿਬ ਦੇ ਨਾਲ। ਇਹ ਦੋਨਾਂ ਦੇ ਹਮਲੇ ਹੋਏ ਨੇ। ਅਕਾਲ ਤਖਤ ਤੋਂ ਲਾਲਚ ਦੇ ਕੇ, ਡਰਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਐਸੇ ਹੁਕਮਨਾਮੇ ਵਾਰੀ-ਵਾਰੀ ਜਾਰੀ ਕਰਵਾਏ, ਕਦੀ ਵਾਪਸ ਲੈ, ਕਦੀ ਜਾਰੀ ਕਰਾ ਤੇ ਕਦੀ ਵਾਪਸ ਲੈ, ਐਸਾ ਮਖੌਲ ਬਣਾਇਆ ਹੁਕਮਨਾਮਿਆਂ ਦਾ। ਆ ਪਿਛਲੇ ਸਮੇਂ ਦੇ ਦੌਰਾਨ ਲੋਕ ਐ ਸਮਝਣ ਲੱਗ ਗਈਆਂ ਸੀ ਸੰਗਤਾਂ, ਉਹ ਕਹਿੰਦੇ ਛੱਡੋ ਪਰਾਂ ਯਾਰ, ਇਹ ਤਾਂ ਰੋਜ਼ ਹੀ ਹੁਕਮਨਾਮੇ ਆਈ ਜਾਂਦੇ ਨੇ। ਜਿਹੜੀ ਸਿੱਖ ਦੀ ਸ਼ਰਧਾ ਸੀ ਨਾ ਅਕਾਲ ਤਖਤ ਦੇ ਨਾਲ, ਉਹ ਤੋੜ ਕੇ ਰੱਖ ਦਿੱਤੀ, ਉਹ ਤੋੜ ਕੇ ਰੱਖ ਦਿੱਤੀ।
ਔਰ ਦੂਜਾ ਹਮਲਾ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹਰ ਪਿੰਡ ਵਿੱਚ ਹਰ ਰੋਜ਼ ਬੇਅਦਬੀ ਹੋ ਰਹੀ ਹੈ ਨਾ, ਇਹ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ਼ੁਰੂ ਹੋਈ, ਇੱਥੋਂ ਹੋਈ ਔਰ ਇੰਨੀ ਤੇਜ਼ੀ ਨਾਲ ਕਿੰਨੀਆਂ ਥਾਵਾਂ ਤੇ ਹੋਈ। ਤੇ ਮੇਰਾ ਖਿਆਲ ਜੋ ਨੋਟਿਸ ਪਹਿਲੇ ਦਿਨ ਆਪਾਂ ਬੁਰਜ ਜਵਾਹਰ ਸਿੰਘ ਵਾਲੇ ਲਿਆ ਸੀ ਨਾ, ਉਹ ਅੱਜ ਨਹੀਂ ਲਿਆ ਜਾ ਰਿਹਾ, ਹੋਰ ਤੇਜ਼ੀ ਨਾਲ ਕਰਵਾ ਰਹੇ ਨੇ ਕਿ ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵੀ ਸਿੱਖਾਂ ਦੇ ਮਨ ਦੇ ਵਿੱਚੋਂ ਕੱਢ ਦਿਓ ਕਿ ਕੋਈ ਗੱਲ ਨਹੀਂ, ਜੇ ਗੁਰੂ ਗ੍ਰੰਥ ਸਾਹਿਬ ਅਗਰ ਭੇਟ ਹੋ ਗਿਆ ਕਿਹੜੀ ਗੱਲ ਹੈ, ਤਾਂ ਰੋਜ਼ ਦਾ ਕੰਮ ਆ, ਛੱਡੋ ਯਾਰ ਘਰ ਦਾ ਕੰਮ ਕਰੋ। ਜੇ ਗੁਰੂ ਗ੍ਰੰਥ ਸਾਹਿਬ ਨੂੰ ਪੱਤਰੇ ਪਾੜ ਕੇ ਸੁੱਟ ਦਿੱਤੇ ਗਲੀਆਂ 'ਚ ਰੂੜੀਆਂ ਤੇ, ਕੋਈ ਗੱਲ ਨਹੀਂ, ਇਹ ਤਾਂ ਰੋਜ਼ ਹੀ ਹੋਈ ਜਾਂਦਾ, ਹੁਣ ਆਪਾਂ ਘਰ ਦਾ ਕੰਮ ਨਹੀਂ ਕਰਨਾ। ਇਹ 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 ਸਾਡੇ ਉੱਤੇ ਬਹੁਤ ਤਗੜਾ ਹਮਲਾ, ਸਮਝਣ ਦੀ ਲੋੜ ਹੈ। ਪਰ ਸਾਧ ਸੰਗਤ ਜੀ, ਇਹ ਕਿਸੇ ਬੰਦੇ ਦਾ ਨਹੀਂ, ਇਹ ਸਰਕਾਰ ਦਾ ਹਮਲਾ ਹੈ। ਸਾਨੂੰ ਸਰਕਾਰ ਦੇ ਨਾਲ ਲੜਨਾ ਪਊਗਾ। ਜਦੋਂ ਸਰਕਾਰ ਨਾਲ ਲੜਾਂਗੇ ਫਿਰ ਅਸੀਂ ਬਰਾਬਰ ਤੇ ਆਵਾਂਗੇ। ਅਸੀਂ ਜਦੋਂ ਅਵੇਸਲੇ ਹੋ ਜਾਂਦੇ ਆ ਨਾ, ਮੈਂ ਥੋੜਾ ਜਿਹਾ ਗਿਲਾ ਵੀ ਕਰਨਾ ਚਾਹੁੰਦਾ। ਜਦੋਂ ਸਰਬੱਤ ਖਾਲਸਾ ਹੋਇਆ ਸੀ ਤੇ ਲੱਖਾਂ ਸੰਗਤਾਂ ਉੱਥੇ ਇਕੱਠੀਆਂ ਹੋਈਆਂ ਸਨ, ਪਰ ਦਿਨ ਇੱਕ ਹੀ ਬੀਤਿਆ ਸੀ, ਇੱਕ ਹੀ। ਬੇਸ਼ੱਕ ਉੱਥੇ ਅਰਦਾਸ ਕੀਤੀ ਦੇ ਮੁਤਾਬਕ ਤੁਹਾਡਾ ਜਥੇਦਾਰ ਉੱਥੇ ਸੰਦੇਸ਼ ਤਾਂ ਪੜ੍ਹ ਆਇਆ, ਸਾਰੇ ਪਾਬੰਦੀਆਂ ਤੋੜ ਕੇ ਅੱਜ ਕਰਨ ਸਿੰਘ ਹੋਣੀ ਸਾਰੇ ਬੈਠੇ ਨੇ, ਉਹਦਾ ਕੰਮ ਹੋ ਗਿਆ, ਉਹਦਾ ਅਰਦਾਸ ਪੂਰੀ ਗਈ ਹੋ। ਪਰ ਜਦੋਂ ਸਾਨੂੰ ਫੜ ਲਿਆ ਫਿਰ ਤੁਸੀਂ ਸੌਂ ਕਿੱਥੇ ਗਏ ਸੀ? ਸਾਨੂੰ ਇਹ ਤੇ ਉਮੀਦ ਨਹੀਂ ਸੀ ਵੀ ਪਤਾ ਹੀ ਨਹੀਂ ਲੱਗਣਾ। ਦੇਖੋ, ਸਾਡੀ ਕੁਰਬਾਨੀ ਜਿੱਥੇ ਮਰਜ਼ੀ ਲੈ ਲਓ, ਅਸੀਂ ਤਾਂ ਮਰਨ ਮਿਟਣ ਲਈ ਤਿਆਰ ਹਾਂ, ਜਿੱਥੇ ਮਰਜ਼ੀ ਤੁਸੀਂ ਕਹੋ। ਬੇਸ਼ੱਕ ਸਮਾਂ ਮਿਲ ਕੇ ਕਹਿ ਦਿਓ ਵੀ ਜੇ ਤੁਸੀਂ ਤਿੰਨ ਜਣੇ ਅੰਮ੍ਰਿਤਸਰ, ਪਟਿਆਲੇ, ਚੰਡੀਗੜ੍ਹ, ਜੇ ਭਾਈ ਤੁਸੀਂ ਤਿੰਨ ਜਣੇ ਸ਼ਹੀਦੀ ਦੇ ਦਿਓ ਨਾ, ਤਿੰਨੇ ਜਥੇਦਾਰ, ਤੇ ਪੰਥ ਦਾ ਰਾਜ ਹੋ ਸਕਦਾ, ਪੰਥ ਚੜ੍ਹਦੀ ਕਲਾ ਵਿੱਚ ਹੋ ਸਕਦਾ। ਤੇ ਮੇਰਾ ਖਿਆਲ ਅਸੀਂ ਦਸ ਮਿੰਟ ਹੀ ਲਾਵਾਂਗੇ, ਅਸੀਂ ਦੇਣ ਨੂੰ ਤਿਆਰ।
ਬੋਲੇ ਸੋ ਨਿਹਾਲ।
ਪਰ ਜਿੱਥੇ ਸਾਡੀ ਆਵਾਜ਼ ਆਵੇ ਤੇ ਫਿਰ ਤੁਹਾਨੂੰ ਰਜਾਈਆਂ 'ਚ ਸੌਣ ਦੀ, ਘਰਾਂ ਵਿੱਚ ਰਹਿਣ ਦੀ, ਆਪਣੇ ਕੰਮਕਾਰ ਵਾਸਤੇ ਘਰ ਬੈਠ ਜਾਣ ਦੀ ਫਿਰ ਕੋਈ ਇਜਾਜ਼ਤ ਨਹੀਂ ਹੈ। ਫਿਰ ਤਾਂ ਸਿਰ ਧਰ ਤਲੀ ਗਲੀ ਮੋਰੀ ਆਓ। ਜੇ ਤਾਂ ਇਨਸਾਫ ਚਾਹੁੰਦੇ ਹੋ ਨਾ, ਤੇ ਫਿਰ ਏਕਤਾ ਬਣਾਉਣੀ ਬਹੁਤ ਜ਼ਰੂਰੀ ਹੈ, ਫਿਰ ਆਵਾਜ਼ ਸੁਣਨੀ ਬਹੁਤ ਜ਼ਰੂਰੀ ਹੈ। ਤੇ ਜੇ ਕਹਿਣਾ ਵੀ ਸਾਡੇ ਅੱਜ ਪ੍ਰਾਹੁਣੇ ਆਉਣੇ ਜਾਂ ਸਾਡੇ ਘਰ ਅਖੰਡ ਦਾ ਪਾਠ ਦਾ ਭੋਗ ਪੈਣਾ, ਤੇ ਫਿਰ ਤਾਂ ਧਰਨੇ ਹੀ ਚੱਲਣਗੇ, ਫਿਰ ਹੁਕਮ ਨਹੀਂ ਚੱਲਦੇ, ਧਰਨੇ ਚੱਲਣਗੇ ਫਿਰ।
ਆ ਸਰਕਾਰ ਸਾਨੂੰ ਨਖੇੜਨਾ ਚਾਹੁੰਦੀ ਹੈ, ਸਰਕਾਰ ਸਾਡੇ ਵਿੱਚ ਵੰਡੀਆਂ ਪਾਉਣਾ ਚਾਹੁੰਦੀ ਹੈ, ਸਰਕਾਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਕਿਉਂਕਿ ਸਰਕਾਰ ਹੁਣ ਜਾ ਰਹੀ ਹੈ, ਬੜੀ ਬੁਰੀ ਤਰ੍ਹਾਂ ਜਾ ਰਹੀ ਹੈ। ਸਿਆਣੇ ਕਹਿੰਦੇ ਜਦੋਂ ਸੱਪ ਮਰਦਾ ਹੈ ਨਾ, ਉਹਦੀ ਸਿਰੀ ਜਿੰਨੀ ਮਰਜ਼ੀ ਕੁੱਟ ਦਿਓ, ਜਿੰਨੀ ਮਰਜ਼ੀ ਕੁੱਟ ਦਿਓ, ਉਹ ਵਿਸ ਘੋਲਣੋਂ ਨਹੀਂ ਹਟਦਾ। ਇਹ ਜਾਂਦਾ ਜਾਂਦਾ ਹੁਣ ਬਾਦਲ ਸੁਖਬੀਰ ਇਹ ਵਿਸ ਘੋਲ ਰਿਹਾ, ਪਰ ਇਹਦਾ ਮੁਕਾਬਲਾ ਕਰਨਾ ਹੋਊਗਾ। ਸਾਧ ਸੰਗਤ ਜੀ, ਛੇ ਜੂਨ ਆ ਰਹੀ ਹੈ, ਛੇ ਜੂਨ ਉੱਥੇ ਸ਼ਰਧਾਂਜਲੀ ਭੇਟ ਕਰਨੀ ਹੈ ਕਿਹਨਾਂ ਨੂੰ? ਜਿਨ੍ਹਾਂ ਨੂੰ ਤੁਸੀਂ ਰੋਜ਼ ਯਾਦ ਕਰਦੇ ਹੋ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸ਼ਬੇਗ ਸਿੰਘ ਵਰਗੇ ਯੋਧੇ ਜਿਨ੍ਹਾਂ ਨੇ ਹਿੰਦੁਸਤਾਨ ਦੀਆਂ ਫੌਜਾਂ ਦੇ ਦੰਦ ਖੱਟੇ ਕਰ ਦਿੱਤੇ, ਉਹਨਾਂ ਜਰਨੈਲਾਂ ਨੂੰ, ਜਿਹੜੇ ਜਰਨੈਲਾਂ ਨੂੰ ਕਮਾਨ ਸੌਂਪੀ ਗਈ ਸੀ ਨਾ, ਉਹਨਾਂ ਜਰਨੈਲਾਂ ਨੂੰ ਲਿਖਣਾ ਪਿਆ ਜਦੋਂ ਉਹਨਾਂ ਨੂੰ ਵਿਹਲਾ ਟਾਈਮ ਮਿਲਿਆ ਵੀ ਅਸੀਂ ਦੂਸਰੇ ਦੇਸ਼ ਦੀਆਂ ਫੌਜਾਂ ਨਾਲ ਵੀ ਲੜੇ ਆ, ਪਰ ਜਿਹੜੀ ਲੜਾਈ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਦਿੱਤੀ, ਅਸੀਂ ਉਹਦੇ ਤੋਂ ਕੁਰਬਾਨ ਜਾਂਦੇ, ਖੁਦ ਮੰਨਿਆ ਉਹਨਾਂ ਨੇ, ਇਹ ਕਵਾਲੀ ਦਾ ਬਿਆਨ। ਸੋ ਸਾਧ ਸੰਗਤ ਜੀ, ਉੱਥੇ ਆਓ, ਅਸੀਂ ਟਕਰਾਅ ਨਹੀਂ ਚਾਹੁੰਦੇ, ਸ਼ਾਂਤਮਈ ਢੰਗ ਨਾਲ ਅਸੀਂ ਲੜਾਈ ਲੜਨੀ ਚਾਹੁੰਦੇ ਹਾਂ, ਪਰ ਸਰਕਾਰ ਪੰਜਾਬ ਦਾ ਮਾਹੌਲ ਖਰਾਬ ਨਾ ਕਰੇ, ਇਹ ਸਾਂਭਿਆ ਨਹੀਂ ਜਾਣਾ। ਹੁਣ ਨੌਜਵਾਨ ਪਹਿਲਾਂ ਵਾਲਾ ਨਹੀਂ ਗਾ, ਹੁਣ ਤਾਂ ਬੜਾ ਤਿਆਰ ਬਰ ਤਿਆਰ ਹੈ ਸਾਡਾ ਨੌਜਵਾਨ, ਹੁਣ ਕੌਮ ਤਿਆਰ ਬਰ ਤਿਆਰ ਬੈਠੀ ਹੈ। ਸਾਨੂੰ ਤੁਹਾਡੇ ਤੋਂ ਕੋਈ ਇਨਸਾਫ ਦੀ ਉਮੀਦ ਨਹੀਂ ਹੈਗੀ, ਪਰ ਅਸੀਂ ਕਹਿੰਦੇ ਵੀ ਖਾਲਸੇ ਦੇ ਰਸਤੇ ਵਿੱਚੋਂ ਹਟ ਜਾਓ ਨਾ, ਵਾਰੀ ਵਾਰੀ ਬ੍ਰੇਕਾਂ ਲਾਓ, ਤੁਹਾਨੂੰ ਮੂੰਹ ਦੀ ਖਾਣੀ ਪਊਗੀ। ਰਾਜੂ ਵਾਲੇ ਨੂੰ ਫਾਂਸੀ ਹੋਈ, ਕਹਿੰਦੇ ਲਾ ਦੇਣਾ ਇਕੱਤੀ ਤਰੀਕ ਨੂੰ ਟੰਗ ਦੇਣਾ, ਪਰ ਕੌਮ ਕਹਿੰਦੀ ਨਹੀਂ, ਇਹ ਸਾਡੇ ਨਾਲ ਬੇਇਨਸਾਫੀ ਹੈ। ਜਦੋਂ ਕੌਮ ਸੜਕਾਂ ਤੇ ਆਈ ਤੇ ਫਿਰ ਕਿੱਧਰ ਗਿਆ ਰਾਸ਼ਟਰਪਤੀ ਦੇ ਹੁਕਮ, ਕਿੱਧਰ ਗਿਆ ਸੁਪਰੀਮ ਕੋਰਟ ਦਾ ਹੁਕਮ? ਫਿਰ ਕੌਮ ਨੇ ਜੇ ਰਾਜੂ ਵਾਲੇ ਨੂੰ ਫਾਂਸੀ ਉਹਦੀ ਮਾਫ ਕਰਵਾ ਸਕਦੀ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਾਤਲ ਵੀ ਲੱਭ ਸਕਦੇ ਹਾਂ। ਇੱਕ ਹੋਰ ਵੀ ਗੱਲ ਹੈ, ਸਰਕਾਰ ਦੇ ਤੇ ਆਪਾਂ ਗਿਲਾ ਕਰੀ ਜਾਂਦੇ ਹਾਂ, ਸਾਨੂੰ ਇਨਸਾਫ ਨਹੀਂ ਮਿਲਿਆ, ਪਰ ਬੜੀਆਂ ਜਥੇਬੰਦੀਆਂ ਸਾਰੀਆਂ, ਬੜੇ ਸਿਆਣੇ ਸੰਤ ਮਹਾਂਪੁਰਸ਼ ਔਰ ਸਾਰੇ ਲੀਡਰ ਸਾਹਿਬਾਨ, ਅਸੀਂ ਵੀ ਬੜੀ ਭੱਜ ਨੱਠ ਕੀਤੀ ਹੈ, ਪਰ ਦੋਸ਼ੀ ਅਸੀਂ ਵੀ ਨਹੀਂ ਲੱਭ ਸਕੇ ਵੀ ਕਿਹੜੇ ਨੇ। ਅਸੀਂ ਪੇਸ਼ ਨਹੀਂ ਕਰ ਸਕੇ ਵੀ ਆਹ ਦੋਸ਼ੀ ਨੇ, ਸਾਡੇ 'ਚ ਵੀ ਇਹ ਘਾਟ ਹੈ। ਸਰਕਾਰ ਦੇ ਮੁਕਾਬਲੇ ਸਾਨੂੰ ਵੀ ਦੱਸਣਾ ਚਾਹੀਦਾ ਸੀ ਵੀ ਆਹ ਬੰਦੇ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਸਾਡੀ ਵੀ ਇੰਟੈਲੀਜੈਂਸ ਸੀ I D ਬਹੁਤ ਢਿੱਲੀ ਹੈ।
ਭਾਈ ਸਾਹਿਬ ਜੀ, ਦੱਸ ਦਿੱਤਾ ਪਰ ਪੜ੍ਹਦੇ ਨਹੀਂ।
ਇਹ ਇਹ ਸਾਰਾ ਕੁਝ ਸਰਦਾਰ ਜਸਕਰਨ ਸਿੰਘ ਕਹਿੰਦੇ ਸੀ ਦੱਸਿਆ, ਪਰ ਇਹ ਲੋਕਾਂ ਨੂੰ ਨਹੀਂ ਪਤਾ, ਇਹ ਕੁਝ ਥਾਂ ਤੇ ਹੀ ਪਤਾ। ਇਹ ਇਹ ਸਾਰਾ ਪਾਰਦਰਸ਼ੀ ਹੋਣਾ ਚਾਹੀਦਾ ਸੀ। ਸੋ ਸਾਧ ਸੰਗਤ ਜੀ, ਮੈਂ ਬੇਨਤੀ ਕਰਨੀ ਚਾਹੁੰਦੀ ਹਾਂ, ਪ੍ਰੋਗਰਾਮ ਮੰਗਦੇ ਹੋ ਤੁਸੀਂ। ਦੇਖੋ, ਮੈਂ ਤਾਂ ਸਿਰਫ ਮਾਈਕ ਤੋਂ ਬੋਲੂੰਗਾ ਵੀ ਆਹ ਪ੍ਰੋਗਰਾਮ, ਪਰ ਮੈਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਬੋਲਣਾ ਜੀ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਪੁੱਛੂੰਗਾ। ਅਸੀਂ ਸਾਰਿਆਂ ਨੂੰ ਪੁੱਛ ਕੇ ਆ ਛੇ ਜੂਨ ਲੰਘਾਓ ਜਰਾ ਚੜ੍ਹਦੀ ਕਲਾ ਦੇ ਨਾਲ, ਫਿਰ ਐਸਾ ਪ੍ਰੋਗਰਾਮ ਦਵਾਂਗੇ, ਸਰਕਾਰ ਪੰਜਾਬ ਦੀ ਕੀ ਸੈਂਟਰ ਦੀ ਵੀ ਹੱਥ ਕੱਢ ਕੇ ਭੱਜ ਨਹੀਂ, ਤੁਹਾਨੂੰ ਵਿਖਾ ਦਿਆਂਗਾ ਵੀ ਆਹ ਭਾਈ ਜੀ। ਕਾਹਲੇ ਨਾ ਪਾਓ, ਜੇ ਸਾਨੂੰ ਤੁਸੀਂ ਅੱਗੇ ਲਾਇਆ, ਵਿਸ਼ਵਾਸ ਰੱਖੋ, ਆ ਦੂਸਰੇ ਜਥੇਦਾਰਾਂ ਵਾਂਗੂ ਜਿਹੜੇ ਤੁਸੀਂ ਘਰਾਂ 'ਚ ਬਿਠਾਤੇ ਨੇ, ਨਮੋਸ਼ੀ ਨਹੀਂ ਤੁਹਾਨੂੰ ਆਉਗੀ ਤੁਹਾਡੇ ਜਥੇਦਾਰਾਂ ਵੱਲੋਂ। ਕੋਈ ਠੰਡੀ ਹਵਾ ਹੋਊਗੀ, ਕੋਈ ਚੰਗਾ ਸੁਨੇਹਾ ਆਊਗਾ, ਮਾੜੀ ਗੱਲ ਨਹੀਂ ਹੁੰਦੀ। ਅਸੀਂ ਬੁੱਕਾਂ ਦੇ ਲੱਡੂ ਨਹੀਂ ਭੰਨਣੇ, ਸਾਰਾ ਪਾਰਦਰਸ਼ੀ ਸਿਸਟਮ ਹੋਊਗਾ। ਜਿਹੜੇ ਵੀ ਸਾਡੀ ਜੁਝਾਰੂ ਜਥੇਬੰਦੀਆਂ ਨੇ, ਸਤਿਕਾਰ ਕਮੇਟੀਆਂ ਨੇ, ਸਿੰਘ ਸਭਾਵਾਂ ਨੇ, ਸੰਤ ਮਹਾਂਪੁਰਸ਼ ਨੇ, ਮੈਂ ਕਹਿੰਦਾ ਅੱਜ ਸਾਰਿਆਂ ਨੂੰ ਖੜੇ ਹੋਣ ਦੀ ਲੋੜ ਹੈ। ਮੈਂ ਇੱਕ ਆਪਣੀ ਜ਼ਿੰਦਗੀ ਤੋਂ ਤਜਰਬਾ ਕੀਤਾ, ਉਹ ਦੱਸਣਾ ਚਾਹੁੰਦਾ। ਸੰਤ ਮਹਾਂਪੁਰਸ਼ ਸਾਡੇ ਵਾਸਤੇ ਇੱਕ ਮਲਾਹ ਦਾ ਕੰਮ ਕਰਦੇ ਆ, ਸਾਨੂੰ ਗੁਰੂ ਨਾਲ, ਉਹਦੇ ਸਿਧਾਂਤ ਨਾਲ ਜੋੜ ਕੇ ਸਾਡਾ ਜੀਵਨ ਬਦਲ ਦਿੰਦੇ ਨੇ, ਸਾਨੂੰ ਉਸ ਬੇੜੀ ਤੇ ਚੜਾ ਦਿੰਦੇ, ਉਸ ਬੇੜੀ ਤੇ, ਉਹ ਜਹਾਜ਼ ਤੇ ਚੜਾ ਦਿੰਦੇ ਨੇ। ਪਰ ਮੇਰਾ ਤਜਰਬਾ ਇਹ ਹੈ ਕਿ ਜਿੰਨਾ ਚਿਰ ਕਿਸੇ ਵੀ ਸੰਤ ਮਹਾਂਪੁਰਸ਼ ਨੇ, ਮੈਂ ਬੇਨਤੀ ਕਰੂੰਗਾ ਜਿਹੜੇ ਇੱਥੇ ਵੀ ਮਹਾਂਪੁਰਸ਼ ਆਏ ਨੇ, ਮੇਰੇ ਮਨ 'ਚ ਬਹੁਤ ਸਤਿਕਾਰ ਹੈ, ਜਿੰਨਾ ਚਿਰ ਸੰਤ ਮਹਾਂਪੁਰਸ਼ ਨੇ ਬੈਠ ਕੇ ਬੋਲਿਆ, ਬੈਠ ਕੇ ਕਥਾ ਕੀਤੀ ਹੈ ਨਾ, ਲੋਕਾਂ ਦਾ ਅਧਿਆਤਮਿਕ ਜੀਵਨ ਜੀਵਨ ਤਾਂ ਜ਼ਰੂਰ ਸੁਧਰਿਆ, ਪਰ ਕ੍ਰਾਂਤੀ ਨਹੀਂ ਆਈ। ਜਦੋਂ ਕੋਈ ਸੰਤ ਮਹਾਂਪੁਰਸ਼ ਉੱਠ ਕੇ ਖੜਾ ਹੋ ਕੇ ਬੋਲਿਆ, ਲੋਕਾਂ ਦੇ ਸਾਹਮਣੇ ਆ ਕੇ ਬੋਲਿਆ, ਉਹਨੇ ਦੁਨੀਆ ਬਦਲ ਦਿੱਤੀ ਹੈ। ਸੰਤ ਜਰਨੈਲ ਸਿੰਘ ਦੀ ਮਿਸਾਲ ਤੁਹਾਡੇ ਸਾਹਮਣੇ।
ਬੋਲੇ ਸੋ ਨਿਹਾਲ।
ਉਹ ਤਾਂ ਸਾਡਾ ਇੱਕ ਸੰਤ ਸੀ, ਪਰ ਅੱਜ ਦਾ ਗੁਰੂ ਦੀ ਕਿਰਪਾ ਨਾਲ ਮੈਂ ਕਹਿੰਦਾ ਬਹੁਤ ਸੰਤਾਂ ਦੇ ਉੱਤੇ ਗੁਰੂ ਮਾਂ ਦੀ ਕਿਰ- ਮਹਾਰਾਜ ਦੀ ਕਿਰਪਾ। ਸੋ ਸਾਨੂੰ ਸਭ ਤੋਂ ਪਹਿਲਾਂ ਤੁਹਾਡੇ ਸਹਿਯੋਗ ਦੀ ਲੋੜ ਹੈ। ਆਓ ਆਪਾਂ ਹੁਣ ਬਾਹਰ ਨਿਕਲ ਗਏ। ਇਹ ਨਾ ਦਾ ਮਸਲਾ ਮੇਰਾ ਹੈ, ਨਾ ਕਿਸੇ ਜਥੇਬੰਦੀ ਦਾ ਹੈ, ਨਾ ਕਿਸੇ ਧੜੇ ਦਾ ਹੈ। ਇਹ ਮਸਲਾ ਹੈਗਾ ਗੁਰੂ ਦਾ, ਇਹ ਮਸਲਾ ਹੈਗਾ ਪੰਥ ਦਾ, ਇਹ ਮਸਲਾ ਹੈਗਾ ਗ੍ਰੰਥ ਦਾ, ਜਿਹਦਾ ਅਸੀਂ ਲੋਕਾਂ ਵਿੱਚ ਪ੍ਰਚਾਰ ਕਰਦੇ ਆ। ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅੱਜ ਸਾਨੂੰ ਹਿੱਕ ਤਾਣ ਕੇ ਅੱਗੇ ਹੋਣਾ ਚਾਹੀਦਾ। ਜਿਹੋ ਜਿਹਾ ਵੀ ਕੌਮ ਪ੍ਰੋਗਰਾਮ ਉਲੀਕੇ, ਪੱਬਾ ਭਾਰ ਹੋ ਕੇ ਜਵਾਬ ਦਿਓ। ਮੈਂ ਕਹਿੰਦਾ ਤੁਸੀਂ ਸਾਡੇ ਮਗਰ ਤੁਰੋ ਤੇ ਜੇ ਸਾਰਾ ਕੁਝ ਨਾ ਬਦਲ ਦਈਏ, ਕਿਹੜੀ ਸ਼੍ਰੋਮਣੀ ਕਮੇਟੀ, ਕਿਹੜੇ ਦਲ ਜਥੇਦਾਰ, ਕਿਹੜੀ ਸਰਕਾਰ, ਤੁਸੀਂ ਵੇਖੋ ਤੁਹਾਡੇ ਪੈਰਾਂ 'ਚ ਨਾ ਸਾਰਾ ਕੁਝ ਪਿਆ ਹੋਵੇ। ਆ ਕਹਿੰਦੇ ਨੇ ਅਸੀਂ ਦੋ ਚਾਰ ਸੰਤਾਂ ਕੋਲ ਸਿੰਘ ਸਾਹਿਬ ਗਏ ਤੇ ਕੋਈ ਗੱਲਬਾਤ ਆਈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਕੱਲ੍ਹ ਨੂੰ ਅਸੀਂ ਉਹਨਾਂ ਨੂੰ ਵੀ ਨਾਲ ਤੋਰਨਾ। ਮੈਂ ਨਹੀਂ ਕਿਸੇ ਦਾ ਨਾਂ ਲੈਣਾ, ਸਾਰੇ ਸਤਿਕਾਰਯੋਗ ਨੇ, ਸਾਰੇ ਤੋਂ ਕੰਮ ਲੈਣਾ। ਜਿੰਨਾ ਕੋਈ ਭਾਰ ਚੁੱਕੂਗਾ ਉਨਾ ਹੀ ਚੁਕਾਵਾਂਗੇ। ਜੇ ਕੋਈ ਕੁਇੰਟਲ ਚੁੱਕ ਸਕਦਾ, ਉਹਨੂੰ ਉਹਦੇ ਤੇ ਕੁਇੰਟਲ ਦੀ ਬੋਰੀ ਰੱਖਾਂਗੇ। ਜੇ ਕੋਈ ਕਿਲੋ ਚੁੱਕ ਸਕਦਾ, ਉਹਨੂੰ ਕਹੇ ਕਿਲੋ ਚੁੱਕ ਕੇ ਅੱਗੇ ਲੱਗਾ ਕਰ। ਸਾਰਿਆਂ ਨੂੰ ਨਾਲ ਲੈਣਾ। ਉਹਨਾਂ ਦਾ ਜਵਾਬ ਪਤਾ ਕੀ ਸੀ? ਕਹਿੰਦੇ ਤੁਸੀਂ ਤਾਂ ਆ ਗਏ ਆ, ਠੀਕ ਹੈ, ਚੜ੍ਹਦੀ ਕਲਾ, ਤੁਹਾਨੂੰ ਸਰਬੱਤ ਖਾਲਸੇ ਨੇ ਚੁਣਿਆ ਹੈ, ਪਰ ਮੰਡ ਨੂੰ ਜਾਣਦੇ ਹੋ? ਕਹਿੰਦੇ ਹਾਂਜੀ ਜਾਣਦੇ। ਕਹਿੰਦੇ ਉਹ ਕੀ ਕਰਨਾ ਚਾਹੁੰਦਾ ਹੈ? ਕਹਿੰਦੇ ਉਹ ਇਹ ਕਰਨਾ ਚਾਹੁੰਦਾ ਹੈ, ਉਹ ਸਰਬੱਤ ਖਾਲਸੇ ਦੇ ਵਿੱਚੋਂ ਨਾਂ ਦੇ ਥੱਲੇ ਸ਼੍ਰੋਮਣੀ ਕਮੇਟੀ ਕੱਢਣੀ ਚਾਹੁੰਦਾ, ਉਹ ਪੰਜਾਬ ਦੀ ਸਰਕਾਰ ਕੱਢਣੀ ਚਾਹੁੰਦਾ ਹੈ। ਤੇ ਇਹਨਾਂ ਨੂੰ ਕਿਉਂ ਕਹਿੰਦੇ? ਮੈਂ ਹੀ ਦੱਸ ਦੇਣਾ ਕੀ ਕੱਢਣਾ ਚਾਹੁੰਦਾ ਮੈਂ, ਜਾਂ ਸੰਗਤ ਕੀ ਕੱਢਣਾ ਚਾਹੁੰਦੀ ਹੈ, ਜਾਂ ਸਿੰਘ ਸਾਹਿਬ ਕੀ ਕੱਢਣਾ ਚਾਹੁੰਦੇ ਆ। ਦੇਖੋ, ਚਾਰ ਗੱਲਾਂ ਨੇ, ਸਾਧ ਸੰਗਤ ਜੀ, ਕੰਨ ਖੋਲ ਕੇ ਸੁਣ ਲਓ। ਸਭ ਤੋਂ ਪਹਿਲਾਂ ਜਿਹੜਾ ਸਾਡਾ ਫੈਸਲਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਦੇ ਥੱਲੇ ਅਸੀਂ ਗੁਰੂ ਨਾਨਕ ਨਾਮ ਸਿੱਖਾਂ ਨੂੰ ਇਕੱਠਾ ਕਰਨਾ ਹੈ, ਸਾਡਾ ਸਭ ਤੋਂ ਪਹਿਲਾ ਨਿਸ਼ਾਨਾ ਹੈ। ਦੂਸਰਾ ਨਿਸ਼ਾਨਾ ਇਹ ਹੈ ਕਿ ਜਿਹੜੇ ਤਖਤਾਂ ਦੇ ਰਾਹੀਂ, ਜਿਹੜੇ ਜਥੇਦਾਰਾਂ ਦੇ ਰਾਹੀਂ ਕੌਮ ਨੂੰ ਬਦਨਾਮੀ ਦੀ ਗੱਲ ਸੁਣਨੀ ਪਈ ਹੈ, ਕੌਮ ਨੂੰ ਨਮੋਸ਼ੀ ਝੱਲਣੀ ਪਈ ਹੈ, ਉਹ ਤਖਤ ਆਜ਼ਾਦ ਕਰਵਾਉਣੇ ਨੇ। ਤੀਸਰਾ ਨਿਸ਼ਾਨਾ ਸਾਡਾ ਇਹ ਹੈ, ਜਿਸ ਕਮੇਟੀ ਦਾ ਕਰਕੇ, ਸ਼੍ਰੋਮਣੀ ਕਮੇਟੀ ਦਾ ਕਰਕੇ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਨਹੀਂ ਹੋ ਸਕਿਆ, ਨੌਜਵਾਨ ਸਾਡਾ ਕਿਰਾਏ ਪੈ ਗਿਆ, ਅਸੀਂ ਤਰੱਕੀ ਨਹੀਂ ਕਰ ਸਕੇ, ਅਸੀਂ ਉੱਥੇ ਦੇ ਉੱਥੇ ਖੜੇ ਹਾਂ, ਸਾਨੂੰ ਸਰਕਾਰਾਂ ਨੇ ਅੱਗੇ ਨਹੀਂ ਵਧਣ ਦਿੱਤਾ, ਉਹ ਜਿਹੜੇ ਮਲੇਛਾਂ ਨੂੰ ਪਾਸੇ ਕਰਕੇ ਤੁਹਾਡੇ ਗੁਰਸਿੱਖਾਂ ਦੇ ਹਵਾਲੇ ਕਰਨੀ ਚਾਹੁੰਦੇ ਸੇਵਾ।
ਔਰ ਚੌਥਾ ਸਾਡਾ ਨਿਸ਼ਾਨਾ ਉਹ ਹੈ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਟਲੇ ਮਲੇ ਹੈ। ਇਹ ਰਾਜ ਜਿਹੜਾ ਇਹ ਅਸੀਂ ਗੁਰਸਿੱਖਾਂ ਦੇ ਹਵਾਲੇ ਕਰਨਾ ਹੈ। ਇਹ ਜਿਹੜੀ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ, ਜਿਹੜਾ ਅੱਜ ਆਪਣੇ ਫਰਜ਼ ਭੁੱਲ ਗਿਆ, ਉਹ ਦੁਸ਼ਮਣ ਦੇ ਬੁੱਕਲ ਵਿੱਚ ਜਾ ਕੇ ਬਹਿ ਗਿਆ। ਉਹ ਆਜ਼ਾਦ ਕਰਵਾ ਕੇ ਅਸੀਂ ਤੁਹਾਡਾ ਇਹ ਜਿਹੜਾ ਅਕਾਲੀ ਦਲ ਬਣਾ ਕੇ ਪੰਥ ਦੀ ਵਾਗਡੋਰ, ਪੰਜਾਬ ਦੀ ਵਾਗਡੋਰ ਤੁਹਾਡੇ ਹੱਥ ਵਿੱਚ ਕਰਨੀ ਚਾਹੁੰਦੇ ਹਾਂ।
ਬੋਲੇ ਸੋ ਨਿਹਾਲ।
ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਬਈ ਧਰਮ ਤੇ ਸਿਆਸਤ ਦਾ ਕੋਈ ਮੇਲ ਹੀ ਨਹੀਂ, ਉਹ ਸੁਣ ਲੈਣ। ਆ ਸੰਗਤ ਦੀ ਕਿਰਪਾ ਨਾਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਬਣਾਇਆ। ਮੇਰੀ ਸਭ ਤੋਂ ਪਹਿਲਾਂ ਅਰਦਾਸ ਆ ਕਿ ਉਹ ਛੇਤੀ ਛੇਤੀ ਅਸੀਂ ਯਤਨ ਕਰੀਏ, ਉਹ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਛੇਤੀ ਛੇਤੀ ਬਾਹਰ ਆਉਣ।
ਬੋਲੇ ਸੋ ਨਿਹਾਲ।
ਉਹਨਾਂ ਦੀ ਗੈਰ ਹਾਜ਼ਰੀ ਵਿੱਚ ਦਾਸ ਤੇ ਮੇਰੇ ਸਾਥੀ ਸਾਨੂੰ ਤੁਸੀਂ ਅੱਗੇ ਲਾਇਆ। ਮੈਂ ਕਹਿਣਾ ਚਾਹੁੰਦਾ ਸਾਧ ਸੰਗਤ ਜੀ, ਜਿਹੜੇ ਲੋਕ ਇਹ ਕਹਿੰਦੇ ਨਾ ਧਰਮ ਤੇ ਸਿਆਸਤ ਦਾ ਕੋਈ ਵਾਸਤਾ ਨਹੀਂ, ਉਹ ਮੀਰੀ ਪੀਰੀ ਦਾ ਸਿਧਾਂਤ ਪੜ੍ਹ ਲੈਣ। ਸਿਆਸਤ ਤੇ ਧਰਮ ਵੱਖ ਨਹੀਂ ਹੋ ਸਕਦੇ, ਪਰ ਇੱਕ ਸ਼ਰਤ ਕਿ ਜਿਹੜੀ ਸਿਆਸਤ ਆ, ਸਿੱਖ ਸਿਆਸਤ, ਉਹ ਧਰਮ ਦੇ ਕੁੰਡੇ ਥੱਲੇ ਚੱਲੂਗੀ, ਉਹ ਧਰਮ ਨੂੰ ਉਲੰਘਣਾ ਨਹੀਂ ਕਰ ਸਕੂਗੀ। ਅਸੀਂ ਸਿਆਸੀ ਵੀ ਆ, ਅਸੀਂ ਧਾਰਮਿਕ ਵੀ ਆ, ਅਸੀਂ ਸੰਤ ਵੀ ਆ, ਅਸੀਂ ਸਿਪਾਹੀ ਵੀ ਆ। ਹੁਣ ਕੱਲੀ ਮਾਲਾ ਨਹੀਂ ਫੇਰਨੀ, ਅਸੀਂ ਸਾਰਾ ਕੁਝ ਕਰਾਂਗੇ। ਸੋ ਆਓ ਤਗੜੇ ਹੋ ਕੇ ਆਪਾਂ ਇਕੱਠੇ ਹੋਈਏ, ਬੇਵਿਸ਼ਵਾਸੀ ਦੂਰ ਕਰੀਏ। ਕੌਣ ਕੰਮ ਵੱਧ ਕਰਦਾ? ਜਿਹੜਾ ਵੱਧ ਕਰਦਾ ਉਹਨੂੰ ਕਹੋ ਬਈ ਤੂੰ ਵੱਧ ਕਰਦਾ। ਜੇ ਆਪ ਤੋਂ ਨਹੀਂ ਹੁੰਦਾ ਨਾ, ਉਹਨੂੰ ਜ਼ਰੂਰ ਕਹੇ ਵੀ ਤੂੰ ਬਹੁਤ ਕਰਦਾ। ਇਹ ਨਹੀਂ ਵੀ ਕੰਮ ਤਾਂ ਕੋਈ ਕਰੇ ਤੇ ਫੋਟੋ ਮੇਰੀ ਅਖਬਾਰ ਦੇ ਵਿੱਚ ਆਵੇ, ਖਬਰ ਮੇਰੀ ਲੱਗ ਜਾਵੇ। ਇਹ ਇਹ ਜਿਹੜਾ ਲਾਲਚ ਹੈ ਨਾ, ਇਹ ਜਿਹੜੀ ਲਾਲਸਾ, ਇਹਨੂੰ ਛੱਡੋ ਤੇ ਨਿਮਰਤਾ ਦੇ ਵਿੱਚ ਆਓ, ਗੁਰੂ ਦੀ ਗੱਲ ਕਰੋ। ਨਿਮਰਤਾ ਜਿਹੜਾ ਕਰਦਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ। ਤੇ ਫਿਰ ਆਓ ਨਿਮਰਤਾ ਦੇ ਵਿੱਚ ਰਹੀਏ। ਨਿਮਰਤਾ ਨਾਲ ਬਹੁਤ ਫਾਇਦਾ ਹੁੰਦਾ। ਪਾਣੀ ਹਮੇਸ਼ਾ ਨਿਮਾਣ ਵੱਲ ਜਾਂਦਾ, ਪਾਣੀ ਕਦੇ ਉੱਤਾ ਨਹੀਂ ਉੱਚਾ ਨਹੀਂ ਚੜਿਆ, ਪਰ ਪਾਣੀ ਸਾਡਾ ਜੀਵਨ ਹੈ। ਪਾਣੀ ਜੀਵਨ ਹੈ ਨਾ ਸਾਡਾ। ਪਾਣੀ ਹਰ ਇੱਕ ਨੂੰ ਜਿਉਂਦਾ ਰੱਖਦਾ, ਉਹਦੇ ਵਿੱਚ ਇੰਨੀ ਵੱਡੀ ਸ਼ਕਤੀ ਹੈ। ਸੋ ਸਾਧ ਸੰਗਤ ਜੀ, ਇਹ ਸਾਨੂੰ ਦਿਨ ਅੱਜ ਕਿਉਂ ਮਨਾਉਣਾ ਪਿਆ? ਕਿਉਂਕਿ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਕੌਮ ਇਕਸੁਰ ਹੋਈ ਹੈ।
ਤੇ ਨਾ ਹੀ ਸਰਕਾਰ ਨੇ ਕੋਈ ਸਾਨੂੰ ਕਰਕੇ ਦਿੱਤਾ। ਅਸੀਂ ਸਭ ਤੋਂ ਪਹਿਲਾਂ ਕੌਮ ਨੂੰ ਇਕਸੁਰ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਐਕਸ਼ਨ ਪ੍ਰੋਗਰਾਮ ਦੇਵਾਂਗੇ। ਪਰ ਇੱਕ ਗੱਲ ਯਾਦ ਰੱਖਿਓ, ਪ੍ਰੋਗਰਾਮ ਦੇਣ ਤੋਂ ਸਾਨੂੰ ਜਿੱਥੇ ਪਰਖਣਾ ਚਾਹੁੰਦੇ ਪਹਿਲਾਂ ਪਰਖ ਲਓ। ਪਰ ਜਿੱਦਣ ਪ੍ਰੋਗਰਾਮ ਦਿੱਤਾ ਗਿਆ, ਮੈਨੂੰ ਇੱਕ ਗੱਲ ਦਾ ਬੜਾ ਗਿਲਾ, ਮੇਰਾ ਰਿਮਾਂਡ ਚੱਲ ਰਿਹਾ ਸੀ ਅੰਮ੍ਰਿਤਸਰ, ਬਾਈ ਤਰੀਕ ਨੂੰ ਮੈਨੂੰ ਪੇਸ਼ ਕੀਤਾ ਗਿਆ ਰਾਤ ਨੂੰ ਛੇ ਵਜੇ ਅਦਾਲਤ ਵਿੱਚ। ਕਿਸੇ ਤਰੀਕੇ ਮਾਨ ਸਾਹਿਬ ਦਾ ਸੁਨੇਹਾ ਮੇਰੇ ਕੋਲ ਪਹੁੰਚ ਪਹੁੰਚ ਗਿਆ। ਪ੍ਰੈਸ ਮੇਰੇ ਤੋਂ ਬਹੁਤ ਦੂਰ ਸੀ, ਜਿਵੇਂ ਗੁਰਦੁਆਰੇ ਤੋਂ ਵੀ ਬਾਹਰ ਹੋਵੇ, ਨੇੜੇ ਨਹੀਂ ਸੀ ਆਉਣ ਦਿੰਦੇ, ਪੁਲਿਸ ਹੀ ਪੁਲਿਸ ਲਾਈ ਹੋਈ ਸੀ। ਸੁਨੇਹਾ ਇਹ ਸੀ ਕਿ ਬਾਦਲ ਤੇਈ ਤਰੀਕ ਨੂੰ ਸਦਭਾਵਨਾ ਰੈਲੀ ਕਰ ਰਿਹਾ, ਤੁਸੀਂ ਕਾਲ ਦਿਓ ਕਿ ਪੰਜਾਬ ਬੰਦ ਰੱਖਿਆ ਜਾਵੇ। ਮੈਂ ਤਾਂ ਮਾਨ ਸਾਹਿਬ ਦੀ ਇਹ ਆਵਾਜ਼ ਸੁਣੀ, ਉਹਦੇ ਪਿੱਛੇ ਮੈਂ ਸਾਰੀ ਕੌਮ ਨੂੰ ਵੇਖਿਆ ਕਿ ਸਾਰੀ ਕੌਮ ਨੇ ਸੁਨੇਹਾ ਮੇਰੇ ਕੋਲ ਭੇਜਿਆ। ਬੇਸ਼ੱਕ ਪ੍ਰੈਸ ਮੇਰੇ ਕੋਲ ਦੂਰ ਸੀ, ਪਰ ਮੈਂ ਉੱਚੀ ਸਾਰੀ ਕਹਿਤਾ ਕਿ ਤੇਈ ਤਰੀਕ ਨੂੰ ਪੰਜਾਬ ਬੰਦ ਰੱਖਿਆ ਜਾਵੇ।
ਬੋਲੇ ਸੋ ਨਿਹਾਲ।
ਨਹੀਂ, ਜਕਾਰਾ ਕਾਹਦਾ ਛੱਡਦੇ ਹੋ? ਤੇ ਹੋਏ ਬੜਾ ਮਾੜਾ ਸੀ। ਐਵੇਂ ਆਪਾਂ ਹਰ ਗੱਲ ਤੇ ਜਕਾਰੇ ਛੱਡੀ ਜਾਂਦੇ। ਮੈਂ ਜਥੇਦਾਰ ਅਕਾਲ ਤਖਤ ਹੋਣ ਦੇ ਨਾਤੇ ਮੈਂ ਬੰਦ ਦਾ ਸੱਦਾ ਦਿੱਤਾ, ਤੇ ਜਿਹੜੇ ਸੀਆਈਏ ਸਟਾਫ ਦੇ ਵਿੱਚ ਮੈਨੂੰ ਰੱਖਿਆ ਸੀ ਨਾ, ਉਹ ਸੜਕ ਦੇ ਜੀਟੀ ਰੋਡ ਦੇ ਬਿਲਕੁਲ ਨੇੜੇ, ਦਬੁਰਜੀ ਅੰਮ੍ਰਿਤਸਰ ਦੇ ਕੋਲ। ਤੇ ਮੈਂ ਸਵੇਰੇ ਜਦੋਂ ਉੱਠਿਆ, ਮੈਂ ਵੇਖਿਆ ਹੁਣ ਵੀ ਘੂੰ ਘਾਂ ਗੱਡੀਆਂ ਦੀ ਬੰਦ ਹੁੰਦੀ ਆ, ਹੁਣ ਵੀ ਹੁੰਦੀ ਆ। ਦਸ ਵੱਜ ਗਏ, ਗਿਆਰਾਂ ਵੱਜ ਗਏ, ਦੋ ਵੱਜ ਗਏ, ਤਿੰਨ ਵੱਜ ਗਏ, ਪੰਜ ਵੱਜ ਗਏ। ਤੇ ਮੈਨੂੰ ਉਹ ਪੁਲਿਸ ਵਾਲੇ ਪੁੱਛਦੇ, ਜਥੇਦਾਰ ਜੀ ਕੀ ਸੋਚਦੇ ਅੱਜ ਸਵੇਰ ਦਾ ਬੜਾ ਸੋਚ ਰਹੇ? ਮੈਂ ਕਿਹਾ ਜੀ ਕੁਝ ਨਹੀਂ ਸੋਚ ਰਿਹਾ, ਨਿਬੜ ਗਿਆ ਕੰਮ। ਕਿਸੇ ਨੇ ਕੋਈ ਵੀ ਸੰਗਤ ਸੜਕ ਦੇ ਉੱਤੇ ਆਈ ਨਹੀਂ, ਇੱਕ ਫਤਿਹਗੜ੍ਹ ਸਾਹਿਬ ਤੋਂ ਬਗੈਰ, ਦੋ ਥਾਵਾਂ ਤੇ ਹੋਰ ਰਸੂਲਪੁਰ ਨਹਿਰਾਂ ਦੇ ਉੱਤੇ। ਪਤਾ ਨਹੀਂ ਫਿਰ ਤੁਹਾਨੂੰ ਹੋ ਕੀ ਗਿਆ, ਕਿਉਂ ਡਰ ਗਏ, ਕਿੰਨੇ ਕੁ ਕੇਸ ਪਾ ਲੈਣਗੇ, ਕੀ ਹੋ ਜਾਊਗਾ, ਕੀ ਹੋ ਜਾਊਗਾ? ਸੰਤ ਜਰਨੈਲ ਸਿੰਘ ਉਹਨਾਂ ਨੇ ਵੀ ਤਾਂ ਮੋਰਚਾ ਲਾਇਆ ਸੀ ਨਾ ਜੇਲ੍ਹ ਭਰੋ ਅੰਦੋਲਨ ਦਾ, ਜਾਂਦੇ ਸੀ ਨਹੀਂ ਜਿੱਥੇ, ਫਿਰ ਜੇਲ੍ਹਾਂ ਵਿੱਚ ਸਾਰਿਆਂ ਨੂੰ ਰੱਖ ਲਿਆ, ਕੇਸ ਪੈ ਗਏ। ਜੇ ਤਾਂ ਐਂ ਡਰਨਾ ਫਿਰ ਪ੍ਰਾਪਤੀ ਨਹੀਂ ਹੋਣੀ, ਫਿਰ ਤਾਂ ਨਿਸ਼ਚੈ ਕਰ ਆਪਣੀ ਜੀਤ ਕਰੋ। ਆ ਜਦੋਂ ਮੈਂ ਹੁਣ ਰਿਹਾ ਹੋਇਆ ਜੇਲ੍ਹ ਤੋਂ, ਤੇ ਮੈਨੂੰ ਕਹਿੰਦੇ ਜੀ ਜਾਓ ਤੁਹਾਡੀ ਤੁਹਾਨੂੰ ਛੱਡਤਾ। ਮੈਂ ਕਿਹਾ ਮੇਰੇ ਤੇ ਕੇਸ, ਕਹਿੰਦੇ ਜੀ ਛੱਡਤਾ। ਮੈਂ ਕਿਹਾ, ਕਹਿੰਦੇ ਹੁਣ ਨਾ ਆਇਓ। ਮੈਂ ਸੁਪਰਡੈਂਟ ਨੂੰ ਕਿਹਾ, ਮੈਂ ਸੁਪਰਡੈਂਟ ਸਾਹਿਬ ਇਹ ਜਿਹੜੇ ਸੈੱਲ 'ਚ ਮੈਨੂੰ ਰੱਖਿਆ ਨਾ, ਇਹਨੂੰ ਸਾਫ਼ ਕਰਕੇ ਰੱਖੋ, ਮੈਂ ਕਿਸੇ ਵੇਲੇ ਵੀ ਇੱਥੇ ਆ ਸਕਦਾ। ਤੁਸੀਂ ਲਿਆਉਣਾ ਤੇ ਮੈਨੂੰ ਇੱਥੇ ਹੀ ਹੈ, ਮੈਂ ਫੇਰ ਆ ਸਕਦਾ, ਕੋਈ ਗੱਲ ਨਹੀਂ। ਉਹ ਕਹਿੰਦਾ ਨਾ ਨਾ ਹੁਣ ਨਾ ਆਇਓ। ਮੈਂ ਕਿਹਾ ਮੈਨੂੰ ਸੁਖਬੀਰ ਕਿਸੇ ਵੇਲੇ ਵੀ ਭੇਜ ਸਕਦਾ। ਜੇ ਕੇਸਾਂ ਤੋਂ ਡਰਨਾ, ਫਿਰ ਇਨਸਾਫ ਦੀ ਗੱਲ ਨਾ ਕਰੋ, ਫਿਰ ਪ੍ਰਾਪਤੀ ਦੀ ਗੱਲ ਨਾ ਕਰੋ। ਸੰਗਤ ਅੱਗੇ ਕੋਈ ਕੇਸ ਨਹੀਂ ਹੁੰਦਾ, ਸੰਗਤ ਦੀ ਅਦਾਲਤ ਸਭ ਤੋਂ ਵੱਡੀ ਅਦਾਲਤ ਹੈ। ਸੋ ਸਾਨੂੰ ਇਕਜੁੱਟਤਾ ਦੇ ਨਾਲ ਇਕੱਠੇ ਹੋ ਕੇ ਕਦਮ ਨਾਲ ਕਦਮ ਲਾ ਕੇ ਆਓ, ਨਾਲ ਤੁਰੋ, ਫਿਰ ਦੱਸਿਓ ਕਿਹੜਾ ਮੋਰਚਾ ਲਾਉਣਾ ਤੇ ਕਿਹੜਾ ਜਿੱਤਣਾ। ਵੇਖਿਓ ਫਿਰ ਪ੍ਰਾਪਤੀ ਹੁੰਦੀ ਹੈ ਕਿ ਨਹੀਂ ਹੁੰਦੀ। ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਸ ਮਕਸਦ ਨੂੰ ਲੈ ਕੇ ਇਹ ਜਿਹੜਾ ਅਖੰਡ ਪਾਠ ਸਾਹਿਬ ਇੱਥੇ ਰਖਾਇਆ ਗਿਆ, ਸੰਗਤ ਆਈ ਹੈ। ਮੈਂ ਸਮਝਦਾ ਕਿ ਅਗਲੇ ਸਾਲ ਸਾਨੂੰ ਇਹ ਕੁਝ ਨਾ ਕਰਨਾ ਪਵੇ। ਅਸੀਂ ਇਨਸਾਫ ਲਈਏ, ਅਸੀਂ ਆਪਣੀ ਗੱਲ ਕਰੀਏ, ਅਸੀਂ ਆਪਣੀ ਮੰਜ਼ਿਲ ਵੱਲ ਵਧੀਏ ਔਰ ਅਸੀਂ ਜਿਹੜੇ ਸਾਡੇ ਦੋਖੀ ਨੇ ਉਹਨਾਂ ਨੂੰ ਭਜਾ ਕੇ ਤੇ ਅਸੀਂ ਚੜ੍ਹਦੀ ਕਲਾ ਦੇ ਨਾਲ ਆਪਣੀ ਸਿੱਖ ਕੌਮ ਨੂੰ, ਪੰਥ ਨੂੰ ਲੈ ਕੇ ਜਾਈਏ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਜੀ ਆਇਆਂ। ਬੋਲਦੇ ਨੂੰ ਗਲਤੀ ਹੋਵੇ ਮਾਫੀ ਚਾਹੁੰਦੇ ਹਾਂ। ਛੇ ਤਰੀਕ ਨੂੰ ਪ੍ਰੈਸ ਵਾਲੇ ਵੀ ਪੁੱਛਦੇ ਨੇ, ਹੁਣ ਵੀ ਪੁੱਛਣਗੇ, ਸੰਦੇਸ਼ ਪੜ੍ਹੋਗੇ? ਮੈਂ ਕਿਹਾ ਜੀ ਉਹ ਤਾਂ ਅਸੀਂ ਪੜ੍ਹਾਂਗੇ, ਅੱਗੇ ਵੀ ਪੜ੍ਹਿਆ ਸੀ, ਹੁਣ ਵੀ ਪੜ੍ਹਾਂਗੇ। ਕਹਿੰਦੇ ਜੀ ਫੋਰਸਾਂ ਬੜੀਆਂ ਲੱਗੀਆਂ। ਮੈਂ ਕਿਹਾ ਜੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਪੜ੍ਹਾਉਣਾ ਹੋਇਆ, ਜੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪੜ੍ਹਾਉਣਾ ਹੈ, ਤੇ ਫਿਰ ਰੋਕ ਕੌਣ ਸਕਦਾ? ਨਾਲੇ ਜਦੋਂ ਸਿੱਖ ਅਰਦਾਸ ਕਰਕੇ ਤੁਰਦਾ ਹੈ ਨਾ, ਉਹਨੂੰ ਰੋਕਣਾ ਬੜਾ ਔਖਾ। ਇਸ ਕਰਕੇ ਜ਼ਰੂਰ ਪੜ੍ਹਾਂਗੇ ਸੰਦੇਸ਼, ਭਾਵੇਂ ਉਹ ਜਥੇਦਾਰ ਪੜ੍ਹ ਸਕੇ ਜਾਂ ਨਾ ਪੜ੍ਹ ਸਕੇ, ਮੈਂ ਨਹੀਂ ਕੁਝ ਕਹਿਣਾ ਚਾਹੁੰਦਾ, ਪਰ ਜਿਹੜਾ ਸਰਬੱਤ ਖਾਲਸੇ ਦਾ ਬਣਾਇਆ ਜਥੇਦਾਰ ਆ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਨੇੜੇ ਹੋ ਕੇ ਸੁਣ ਲਾ, ਸੰਦੇਸ਼ ਪੜ੍ਹਾਂਗੇ ਤੇ ਅਮਨ ਸ਼ਾਂਤੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।